ਕਈਆਂ ਦੇ ਮਨ 'ਚ ਹੁੰਦਾ ਵੀ ਅਸੀਂ ਸਵੇਰੇ ਸ਼ਾਮ ਆਪਦਾ ਕੰਮ ਦੇਖੀਏ, ਤਾਂ ਉਹਨਾਂ ਨੂੰ ਆਪਾਂ ਸੀ ਸੀ ਟੀ ਵੀ ਲਾ ਕੇ ਦੇ ਦਾਂਗੇ।
ਹੂੰ। ਠੀਕ ਹੈ ਜੀ।
ਮੈਂ ਤਾਂ ਆਪਦੀ ਮਰਜ਼ੀ ਨਾਲ ਵੀਰੇ ਇੱਕ ਚੀਜ਼ ਨਹੀਂ ਲਾਉਂਦਾ।
ਕਰਾਵਾਂਗੇ। ਹੂੰ ਹੂੰ। ਠੀਕ ਹੈ ਜੀ।
ਮੈਂ ਤਾਂ ਪਹਿਲ ਕਰ ਦਿੰਦਾ ਮਾਲਕ ਨੂੰ ਵੀ ਜਿਹੜੇ ਮਰਜ਼ੀ ਭੱਠੇ 'ਤੇ ਜਾਇਓ, ਜਿਹੜੇ ਮਰਜ਼ੀ ਸੀਮੈਂਟ 'ਤੇ ਹੱਥ ਰੱਖ ਦਿਓ, ਉਹੀ ਮੈਂ ਲਿਖ ਦਿੰਦਾ, ਉਹੀ ਮੈਂ ਸਮਾਨ ਲਾਉਂਦਾ।
ਹੂੰ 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 ਹੂੰ। ਤੇ ਲੈ ਮਿੱਤਰੋ, ਯਾਨੀ ਕਿ ਇੱਕ ਨੰਬਰ ਕੰਮ ਹੁੰਦਾ ਆਪਣਾ ਜੀ।
ਹਾਂ, ਨੰਬਰ ਲਿਖਤੀ ਦੇ ਵਿੱਚ ਮੈਂ ਸਾਰੀ ਗੱਲ ਕਰ ਦਾਂਗਾ, ਉੱਦਾਂ ਹੀ ਕੰਮ ਚੱਲਦਾ ਜੀ।
ਹੂੰ ਹੂੰ। ਉੱਦਾਂ ਹੀ ਚੱਲਦਾ ਕੰਮ ਇਹ।
ਹਾਂ, ਇੱਦਾਂ ਦਾ ਹੈ ਨਹੀਂ ਗਾ ਵੀ ਮੈਂ ਲਿਖਤੀ ਦੇ ਵਿੱਚ ਕੁਛ ਹੋਰ ਕਰ ਲਿਆ ਜਾਂ ਬਾਅਦ 'ਚ ਕੁਛ ਹੋਰ ਹੈ।
ਹੂੰ ਹੂੰ। ਠੀਕ ਬਾਈ ਜੀ, ਸਾਰੇ ਵੀਰੋ ਪਿਆਰ ਭਰੀ ਸਤਿ ਸ੍ਰੀ ਅਕਾਲ, ਮੈਂ ਸਾਰੇ ਠੀਕ ਠਾਕ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਆ ਗਈ। ਅੱਜ ਆਪਾਂ ਬਾਈ ਜੀ ਫੇਰ ਪਹੁੰਚੇ ਹੋਏਗੇ ਸ਼ਹਿਰ ਸੰਗਰੂਰ ਦੇ ਵਿੱਚ NakshaMaker architect and builder ਦੇ ਕੋਲੇ। ਪਿਛਲੀ ਵੀਡੀਓ ਪਾਈ ਸੀ ਬਾਈ, ਆਪਾਂ ਗੱਲਬਾਤ ਕਰਦੇ ਆਂਗੇ ਵੀ ਪਿਛਲੀ ਵੀਡੀਓ ਦਾ ਰਿਸਪੌਂਸ ਜਿਹੜਾ ਕਿਵੇਂ ਰਿਹਾ ਤੇ ਕੀ ਗੱਲਬਾਤ ਹੈਗੀ, ਸਾਰੀ ਗੱਲਬਾਤ ਕਰਦੇ ਆਪਾਂ, ਬਣੇ ਰਹੋ ਵੀਡੀਓ ਦੇ ਵਿੱਚ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਸੁਣਾਓ।
ਠੀਕ, ਬਹੁਤ ਵਧੀਆ ਜੀ। ਕਿਵੇਂ ਰਿਹਾ ਜੀ ਪਿਛਲੀ ਵੀਡੀਓ ਦਾ ਰਿਸਪੌਂਸ ਆਪਣਾ ਜੀ?
ਪਿਛਲੀ ਵੀਡੀਓ ਰਿਸਪੌਂਸ ਬਹੁਤ ਸੋਹਣਾ ਰਿਹਾ ਜੀ।
ਠੀਕ ਹੈ ਜੀ।
ਤਾਂ ਮੈਂ ਤੁਹਾਨੂੰ ਤਾਂ ਹੀ ਇਸ ਕਰਕੇ ਦੁਬਾਰਾ ਬੁਲਾਇਆ। ਤਾਂ ਮੈਂ ਸਭ ਤੋਂ ਪਹਿਲਾਂ ਜੋ ਮੈਨੂੰ ਪਿਆਰ ਕਰਨ ਲੱਗ ਗਏ ਇਸ ਵੀਡੀਓ ਨੂੰ ਦੇਖ ਕੇ, ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ।
ਹੂੰ। ਠੀਕ ਹੈ ਜੀ। ਹੂੰ
ਤਾਂ ਮੇਰੀ ਵੀਡੀਓ ਦੇ ਜ਼ਰੀਏ ਜਿਨ੍ਹਾਂ ਦਾ ਮੈਂ ਫਾਇਦਾ ਕਰ ਸਕਿਆ ਕੋਠੀਆਂ ਦਾ, ਮੈਂ ਉਹ ਵੀ ਕਰਿਆ।
ਹੂੰ।
ਠੀਕ ਹੈ, ਜਿਹੜੀ ਮੇਰੀ ਗੱਲ ਮੈਂ ਕਰੀ ਸੀ ਵੀ ਮੈਂ ਫਾਇਦਾ ਕਰਕੇ ਦਊਂ, ਤਾਂ ਉੱਦਾਂ ਮੇਰੇ ਨਾਲ ਜਿਹੜੇ ਜੁੜੇ ਨੇ ਤਾਂ ਉਹਨਾਂ ਦਾ ਮੈਂ ਫਾਇਦਾ ਕਰਕੇ ਦੇ ਰਿਹਾ ਗਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ, ਧੰਨਵਾਦ ਸਾਰਾ ਤੁਹਾਡਾ।
ਅਤੇ ਹਾਂ,
ਤੇ ਆਪਣਾ ਕੰਮ ਕੀ ਹੈ ਜੀ ਆਪਣਾ, ਜਿਹੜੇ ਆਪਣੇ ਨਵੇਂ ਵੀਰ ਨੇ ਉਹਨਾਂ ਨੂੰ ਪਤਾ ਲੱਗ ਸਕੇ ਜੀ, ਕੀ ਕੰਮ ਆਪਣਾ?
ਆਪਣਾ ਕੰਮ ਜੀ ਨਕਸ਼ਿਆਂ ਦਾ ਹੈਗਾ, ਨਾਲ ਆਪਾਂ ਕੋਠੀਆਂ ਦਾ ਕੰਮ ਤਿਆਰ ਕਰਕੇ ਦਿੰਦੇ ਹੈਗੇ। ਕਹਿਣ ਦਾ ਭਾਵ ਆਪਾਂ ਵਿਦ ਮਟੀਰੀਅਲ ਕੰਮ ਕਰਦੇ ਹਾਂ, ਨਾਲ ਇੰਟੀਰੀਅਰ ਦਾ, ਐਕਸਟੀਰੀਅਰ ਦਾ ਸਾਰਾ ਉਹ ਵੀ ਨਾਲ ਹੋ ਜਾਂਦਾ, ਵੁਡਨ ਦਾ ਵਰਕ ਵੀ ਨਾਲ ਹੋ ਜਾਂਦਾ ਹੈਗਾ।
ਹੂੰ।
ਪਹਿਲਾਂ ਡਰਾਇੰਗ ਤਿਆਰ ਕਰਦੇ ਹਾਂ, ਜਿੱਦਾਂ ਦੇ ਅਗਲੇ ਦੀ ਰਿਕੁਆਇਰਮੈਂਟ ਹੁੰਦੀ ਹੈ, ਨਕਸ਼ਾ ਬਣਵਾਉਣਾ, ਕਲਾਸਿਕ ਬਣਾਉਣਾ, ਮੋਡਰਨ ਬਣਾਉਣਾ, ਉਹ ਸਾਰਾ ਆਪਾਂ ਤਿਆਰ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਲਿਖਤੀ ਦੇ ਵਿੱਚ, ਰਿਟਨ ਦੇ ਵਿੱਚ ਐਗਰੀਮੈਂਟ ਕਰਕੇ ਮੈਂ ਕੰਸਟਰਕਸ਼ਨ ਦਾ ਕੰਮ ਸ਼ੁਰੂ ਕਰਦਾ।
ਠੀਕ ਠੀਕ ਹੈ ਜੀ।
ਹਾਂ।
ਠੀਕ ਹੈ। ਲੈ ਮਿੱਤਰੋ, ਯਾਨੀ ਕਿ ਇੱਕ ਨੰਬਰ ਕੰਮ ਹੁੰਦਾ ਆਪਣਾ ਜੀ।
ਹਾਂ, ਨੰਬਰ ਲਿਖਤੀ ਦੇ ਵਿੱਚ ਮੈਂ ਸਾਰੀ ਗੱਲ ਕਰ ਦਾਂਗਾ, ਉੱਦਾਂ ਹੀ ਕੰਮ ਚੱਲਦਾ ਜੀ।
ਹੂੰ ਹੂੰ। ਉੱਦਾਂ ਹੀ ਚੱਲਦਾ ਕੰਮ ਇਹ।
ਹਾਂ, ਇੱਦਾਂ ਦਾ ਹੈ ਨਹੀਂ ਗਾ ਵੀ ਮੈਂ ਲਿਖਤੀ ਦੇ ਵਿੱਚ ਕੁਛ ਹੋਰ ਕਰ ਲਿਆ ਜਾਂ ਬਾਅਦ 'ਚ ਕੁਛ ਹੋਰ ਹੈ।
ਹੂੰ ਹੂੰ। ਠੀਕ ਹੈ ਜੀ।
ਮੈਂ ਪਹਿਲਾਂ ਮਾਲਕ ਨੂੰ ਬੁਲਾਉਂਦਾ ਜਾਂ ਮੈਂ ਲੈ ਕੇ ਜਾਂਦਾ ਦੁਕਾਨਾਂ 'ਤੇ ਵੀ, ਉਂਗਲ ਰੱਖ ਲਓ ਜਿਹੜੀ ਮਰਜ਼ੀ ਭੱਠੇ 'ਤੇ, ਇੱਟ 'ਤੇ ਜਾ ਕੇ ਉਂਗਲ ਰੱਖ ਲਓ, ਉਹੀ ਇੱਟ ਲੱਗ ਜੂ।
ਹੂੰ ਹੂੰ। ਉਹ ਹਿੱਟ ਲੱਗੂ ਜੀ।
ਹਾਂ, ਬਾਕੀ ਜਿੱਥੇ ਮੇਰਾ ਕੰਮ ਚੱਲਦਾ ਤੁਸੀਂ ਉਹ ਮਾਲਕਾਂ ਨਾਲ ਗੱਲ ਵੀ ਕਰ ਸਕਦੇ ਹੋ।
ਠੀਕ ਹੈ।
ਮੈਂ ਹਿੱਕ ਠੋਕ ਕੇ ਇਹ ਕਹਿ ਸਕਦਾ ਵੀ ਮੈਂ ਜਿਹੜੀ ਗੱਲ ਵੀਡੀਓ 'ਚ ਕਰੀ ਹੈ ਉਹੀ ਮੈਂ ਮਾਲਕਾਂ ਨਾਲ ਕਰ ਰਿਹਾ।
ਠੀਕ ਹੈ ਜੀ। ਹੂੰ। ਠੀਕ ਹੈ, ਸਹੀ ਗੱਲ ਜੀ, ਚੰਗੀ ਗੱਲ ਹੈ ਜੀ। ਕਿੱਥੋਂ ਕਿੱਥੋਂ ਵੀਰ ਆਪਣੇ ਕੋਲੇ ਆਏ ਜੀ ਵੀਡੀਓ ਦੇਖ ਕੇ?
ਮੈਂ ਤੁਸੀਂ ਐਂ ਮੰਨ ਲਓ Punjab ਦਾ ਕੋਈ ਖੂੰਜਾ ਬਚੇ ਹੀ ਨਹੀਂ ਜੀ।
ਅੱਛਾ ਜੀ।
ਹਾਂ, ਮੈਂ ਖੁਦ ਬਲਕਿ ਮੈਨੂੰ ਫੋਨ ਚੱਕਣ ਨੂੰ ਟਾਈਮ ਨਹੀਂ ਲੱਗਦਾ, ਤਾਂ ਐਂ ਮੰਨ ਲਓ ਫਗਵਾੜੇ ਤੋਂ, ਜਲੰਧਰ ਤੋਂ, ਲੁਧਿਆਣੇ ਤੋਂ ਜੀ, ਅੰਮ੍ਰਿਤਸਰ ਤੋਂ, ਚੰਡੀਗੜ੍ਹ ਤੋਂ, ਮੋਹਾਲੀ ਤੋਂ, ਹਰਿਆਣਾ ਸਾਈਡ ਤੋਂ, ਅੰਬਾਲੇ ਤੋਂ, ਕੋਈ ਜਗ੍ਹਾ ਮੈਨੂੰ ਬਚੀ ਨਹੀਂ ਹੈਗੀ ਜਿਹੜੀ ਮੈਂ ਨਾ ਲੋਕੇਸ਼ਨ ਪੁੱਛੀ ਹੋਵੇ ਵੀ ਕਿੱਥੋਂ ਆ ਫੋਨ ਆਏ, ਆਪਣਾ ਗੱਲ ਚੱਲ ਰਹੀ ਹੈਗੀ।
ਹੂੰ। ਠੀਕ ਆ। ਹੂੰ ਹੂੰ। ਠੀਕ ਆ। ਹੂੰ। ਠੀਕ ਹੈ ਜੀ। ਠੀਕ ਹੈ ਜੀ। ਕੰਮ ਕਿੱਥੇ ਕਿੱਥੇ ਚੱਲ ਰਿਹਾ ਆਪਣਾ ਇਸ ਟਾਈਮ ਜੇ ਆਪਾਂ ਕੰਮ ਦੀ ਗੱਲ?
ਕੰਮ ਹੁਣ ਇਸ ਟਾਈਮ ਜੀ ਆਪਣੇ ਸੰਗਰੂਰ ਚੱਲਦੇ ਨੇ ਤਿੰਨ ਕੋਠੀਆਂ 'ਚ, ਪਟਿਆਲੇ ਚੱਲਦੇ ਜੀ ਅਤੇ ਰਾਜਪੁਰੇ ਚੱਲ ਰਿਹਾ ਇੱਕ ਆਪਣਾ, ਫਗਵਾੜੇ ਸਾਈਡ ਚੱਲ ਰਿਹਾ ਹੈਗਾ।
ਠੀਕ ਹੈ ਜੀ। ਹੂੰ। ਠੀਕ।
ਤੁਹਾਡੀ ਵੀਡੀਓ ਦੇ ਜ਼ਰੀਏ ਮੈਨੂੰ ਬਹੁਤ ਸੋਹਣਾ ਰਿਸਪੌਂਸ ਆਇਆ ਜੀ।
ਠੀਕ ਹੈ ਜੀ। ਪੈਂਡਿੰਗ ਹੁਣ ਕਿੰਨੇ ਪਏ ਅੱਗੇ ਕੇਸ, ਆਪਾਂ ਪੈਂਡਿੰਗ ਦੀ ਗੱਲ ਕਰੀਏ।
ਪੈਂਡਿੰਗ ਤੁਸੀਂ ਹੁਣ ਐਂ ਮੰਨ ਲਓ ਜੀ, ਆਪਣਾ ਛੇ ਮਹੀਨਿਆਂ ਦਾ ਬੁਕਿੰਗ ਕਰਾਤੀ।
ਹੂੰ ਹੂੰ ਛੇ ਮਹੀਨੇ ਦੀ ਬੁਕਿੰਗ ਕਰਾ ਤੀ ਆਪਾਂ।
ਹਾਂ, ਕੋਈ ਕਹਿੰਦਾ ਫਰਵਰੀ 'ਚ ਮੇਰੀ ਡੀਲ ਡਨ ਹੈ ਜੀ, ਕਰਾ ਕੇ ਮੇਰੇ ਨਾਲ ਐਗਰੀਮੈਂਟ ਹੋ ਕੇ ਚਲੇ ਗਏ, ਵੀ ਫਰਵਰੀ 'ਚ ਸ਼ੁਰੂ ਕਰ ਦਿਓ।
ਹੂੰ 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 ਠੀਕ ਆ।
ਕੋਈ ਕਹਿੰਦਾ ਮੈਨੂੰ ਮਾਰਚ ਤੋਂ ਬਾਅਦ ਸ਼ੁਰੂ ਕਰਨਾ।
ਹੂੰ ਠੀਕ ਹੈ।
ਐਂ ਮੰਨ ਲਓ ਲਾਈਨ ਵਾਈਜ਼ ਮੇਰਾ ਕੰਮ ਬੁੱਕ ਹੈ ਜੀ।
ਠੀਕ ਹੈ ਜੀ।
ਹਾਂ,
ਕਿੰਨੇ ਕਿੰਨੇ ਆਪਾਂ ਏਰੀਆ ਵਾਲਾ ਕੰਮ ਕਰਦੇ ਹਾਂ ਵੀ ਆਪਾਂ ਇੰਨੇ ਏਰੀਏ ਦੇ ਵਿੱਚ ਵਿੱਚ ਕੰਮ ਕਰਨਾ ਜੀ, ਕੋਈ ਹੈਗੀ ਲਿਮਟ ਆਪਣੀ ਕਿ ਨਹੀਂ ਜੀ?
ਪਹਿਲਾਂ ਤਾਂ ਦੇਖੋ ਲਿਮਟ ਰੱਖੀ ਸੀਗੀ, ਹੁਣ ਚਲੋ ਜਦੋਂ ਫੋਨ ਆਉਂਦੇ ਨੇ ਜ਼ੋਰ ਪਾਉਣ ਲੱਗ ਜਾਂਦੇ ਨੇ ਵਿੱਚ ਵੀ ਬਾਈ ਕੰਮ ਵੀ ਤੁਸੀਂ ਕਰਾਉਣਾ, ਅਤੇ ਫਿਰ ਉੱਥੇ ਜਾਣਾ ਪੈਂਦਾ ਜੀ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ
ਹੁਣ ਹਰਿਆਣੇ ਜਿੰਦ ਲਵੇ ਕੰਮ ਸ਼ੁਰੂ ਕਰਿਆ ਹੋਇਆ, ਤੁਸੀਂ ਲਾ ਲਓ ਸੰਗਰੂਰ ਤੋਂ ਹਰਿਆਣਾ ਕਿੰਨੀ ਦੂਰ ਹੈ ਜੀ।
ਸਹੀ ਗੱਲ ਹੈ ਜੀ। ਹੂੰ ਠੀਕ ਆ। ਹੂੰ ਸਹੀ ਗੱਲ ਹੈ ਜੀ।
ਅਗਲਾ ਸਪੈਸ਼ਲ ਬੁਲਾਉਂਦਾ ਜੀ, ਹੁਣ ਪਤਾ ਨਹੀਂ ਕਾਰਨ ਕੀ ਹੈ, ਤਾਂ ਅਗਲਾ ਪਿਆਰ ਕਰਨ ਲੱਗ ਗਿਆ ਹੁਣ ਉਹੋ ਜਿਹਾ ਆਪਾਂ ਨੂੰ।
ਹੂੰ ਠੀਕ ਹੈ। ਪਿਆਰ ਦੀ ਗੱਲ ਹੁੰਦੀ ਹੈ ਸਾਰੀ ਦੇਖਿਆ ਜਾਵੇ ਤਾਂ।
ਹਾਂ ਬਸ। ਹਾਂ
ਬਾਕੀ ਮੇਰਾ ਕੰਮ ਆਪਣਾ ਜਿਹੜਾ ਵਧੀਆ ਹੁੰਦਾ ਨਾ, ਕੰਮ ਦੇਖ ਕੇ ਅਗਲਾ ਕਹਿੰਦਾ ਵੀ ਯਾਰ ਵੀ ਇੱਥੋਂ ਕਰਾਵਾਂਗਾ ਮੈਂ।
ਹਾਂ, ਮੈਂ ਤਾਂ ਆਪਦੀ ਮਰਜ਼ੀ ਨਾਲ ਵੀਰੇ ਇੱਕ ਚੀਜ਼ ਨਹੀਂ ਲਾਉਂਦਾ।
ਹੂੰ ਹੂੰ ਠੀਕ ਹੈ ਜੀ।
ਮੈਂ ਤਾਂ ਪਹਿਲ ਕਰ ਦਿੰਦਾ ਮਾਲਕ ਨੂੰ ਵੀ ਜਿਹੜੇ ਮਰਜ਼ੀ ਭੱਠੇ 'ਤੇ ਜਾਇਓ, ਜਿਹੜੇ ਮਰਜ਼ੀ ਸੀਮੈਂਟ 'ਤੇ ਹੱਥ ਰੱਖ ਦਿਓ, ਉਹੀ ਮੈਂ ਲਿਖ ਦਿੰਦਾ, ਉਹੀ ਮੈਂ ਸਮਾਨ ਲਾਉਂਦਾ।
ਹੂੰ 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 ਠੀਕ ਹੈ।
ਪਰ ਮੈਂ ਦਿਲ 'ਤੇ ਹੱਥ ਰੱਖ ਕੇ ਇਹ ਕਹਿ ਸਕਦਾ, ਜਿਹੜੀ ਗੱਲ ਹੋ ਗਈ, ਚਾਹੇ ਅਗਲਾ ਚਾਂਦੀ ਲਵਾ ਲੇ, ਚਾਹੇ ਅਗਲਾ ਸੋਨਾ ਲਵਾ ਲੇ, ਉਹੋ ਜਿਹਾ ਰੇਟ ਹੋ ਜਾਂਦਾ।
ਠੀਕ ਹੈ ਜੀ।
ਬਸ ਮੇਰੀ ਗਾਰੰਟੀ ਹੈ ਜੀ, ਮੈਂ ਜਿਹੜੀ ਮੰਨ ਲਾ ਮੈਨੂੰ ਮਾਲਕ ਨੇ ਕਹਿ ਤਾ ਵੀ ਆਹ ਸਮਾਨ ਲਾਉਣਾ ਤਾਂ ਉਹ ਲੱਗੂਗਾ ਜੀ।
ਆਪਣੀ ਗਰੰਟੀ ਆਪਾਂ ਨੂੰ, ਯਾਨੀ ਕਿ ਆਪਾਂ ਕਿਸੇ ਦਾ ਆਪਾਂ ਯਾਨੀ ਕਿ। ਹੂੰ ਠੀਕ ਹੈ ਜੀ।
ਹਾਂ, ਮੈਂ ਤੁਹਾਨੂੰ ਇਹ ਗਾਰੰਟੀ ਦੇ ਸਕਦਾ, ਹੋਰਾਂ ਦਾ ਨਹੀਂ ਦੇਖੋ ਮੈਂ ਕੁਛ ਕਹਿ ਸਕਦਾ।
ਠੀਕ ਹੈ। ਠੀਕ ਹੈ ਜੀ। ਮੰਨ ਲਓ ਵੀ ਕੋਈ ਆਪਣੇ ਕੋਲੇ ਆਉਂਦਾ ਜੀ ਵੀਡੀਓ ਦੇਖ ਕੇ, ਠੀਕ ਹੈ ਜੀ, ਆਪਣੇ ਕੋਲੇ ਹੀ ਕਿਉਂ ਆਵੇ ਬੰਦਾ ਜੀ, ਕਾਰਨ ਕੀ ਬਣਿਆ ਹੈ ਜੀ?
ਹਾਂਜੀ ਹਾਂ, ਕਾਰਨ ਬਸ ਡੀਲਿੰਗ ਦਾ ਹੁੰਦਾ ਜੀ, ਬੰਦੇ ਨੂੰ ਵਿਸ਼ਵਾਸ ਦਿਵਾਉਣ ਦਾ ਹੁੰਦਾ ਜੀ।
ਹੂੰ ਹਾਂਜੀ। ਹਾਂਜੀ।
ਬਾਕੀ ਜਿੱਥੇ ਕੰਮ ਚੱਲਦਾ ਉੱਥੇ ਕੰਮ ਦੇਖ ਕੇ ਅਗਲਾ ਮਨ ਖੜਾਉਂਦਾ ਹੈਗਾ ਜੀ।
ਹੂੰ ਸਹੀ ਗੱਲ ਹੈ।
ਬਾਕੀ ਲੇਬਰ ਦੱਸਦੀ ਰਹਿੰਦੀ ਹੈ, ਲੇਬਰ ਤੋਂ ਵੀ ਮੈਨੂੰ ਬਹੁਤ ਰੈਫਰੈਂਸ ਮਿਲੀ ਹੈ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਫਾਇਦਾ ਹੋਊਗਾ ਜਿਹੜਾ ਆਪਣੇ ਕੋਲੇ ਆਊਗਾ ਬਾਈ ਜੇ ਆਪਾਂ ਗੱਲਬਾਤ?
ਇੱਕ ਸੌ ਇੱਕ ਪਰਸੈਂਟ ਹੈ ਜੀ, ਚਾਹੇ ਅਗਲਾ ਟਰਾਈ ਕਰਕੇ ਆ ਜਾਏ।
ਪੱਕੀ ਗੱਲ ਹੈ ਜੀ।
ਹਾਂ ਜੀ ਹਾਂ।
ਲੈ ਵੀ ਯਾਨੀ ਕਿ ਜੇ ਤੁਸੀਂ ਬਾਈ ਜੀ ਇੱਥੇ ਆਓਗੇ ਸ਼ਹਿਰ ਸੰਗਰੂਰ ਦੇ ਵਿੱਚ ਤਾਂ ਤੁਹਾਡਾ ਫਾਇਦਾ ਹੋਊਗਾ। ਠੀਕ ਹੈ ਜੀ। ਕੰਮ ਦਿਖਾਈਏ ਆਪਾਂ ਥੋੜ੍ਹਾ ਜਿਹਾ, ਆਪਾਂ ਜੇ ਆਪਾਂ ਜੋ ਵੀ ਆਪਾਂ ਤਿਆਰ ਕਰਿਆ ਹੋਇਆ ਨਾ ਜੀ।
ਹਾਂ, ਕੰਮ ਤੁਹਾਨੂੰ ਪਹਿਲਾਂ ਨਕਸ਼ੇ ਦਿਖਾਣੇ, ਫਿਰ ਤੁਸੀਂ ਕੋਠੀਆਂ ਦਾ ਦਿਖਾ ਦਿਓ।
ਹਾਂਜੀ। ਕੋਠੀਆਂ ਦਾ ਚਲੋ ਬਿਨਾਂ ਵਿੱਚ ਆਪਾਂ ਦਿਖਾਈ ਦੇਵਾਂਗੇ ਨਾ ਵਿੱਚ ਤੁਸੀਂ ਬਾਈ ਜੀ।
ਹਾਂ ਜੀ ਹਾਂ।
ਆਪਾਂ ਤੁਹਾਨੂੰ ਦਿਖਾਉਣਾ ਜੀ ਨਕਸ਼ੇ ਜਿਹੜੇ ਬਾਈ ਜੀ ਨੇ ਆਪਦੇ ਕੰਪਿਊਟਰ ਦੇ ਵਿੱਚ ਤਿਆਰ ਕਰੇ ਹੋਏ ਨੇ, ਯਾਨੀ ਕਿ ਤੁਸੀਂ ਥ੍ਰੀ ਡੀ ਮਾਡਲ ਵੀ ਇੱਥੋਂ ਤਿਆਰ ਕਰਵਾ ਸਕਦੇ ਹੋਗੇ।
ਹਾਂ ਜੀ ਹਾਂ, ਹਾਂਜੀ ਹਾਂ।
ਠੀਕ ਹੈ ਜੀ। ਕੋਈ ਫਾਇਦਾ ਹੋਊਗਾ ਜੇ ਆਪਣੇ ਕੋਲੋਂ ਕੋਈ ਬਿਨਾਂ ਬਿਨਾਂ ਵਿਦ ਮਟੀਰੀਅਲ ਕੰਮ ਕਰਾਉਂਦਾ ਜੀ?
ਫਾਇਦਾ ਕੀ ਹੈ ਜੀ, ਹੁਣ ਪਹਿਲਾਂ ਤਾਂ ਅਗਲਾ ਬਾਹਰੋਂ ਨਕਸ਼ਾ ਤਿਆਰ ਕਰਾਉਂਦਾ ਜੀ, ਫਿਰ ਕਿਸੇ ਠੇਕੇਦਾਰ ਨੂੰ ਲੱਭਦਾ ਵੀ ਅਸੀਂ ਕੰਮ ਸ਼ੁਰੂ ਕਰਨਾ।
ਹੂੰ ਹਾਂਜੀ। ਹੂੰ ਹਾਂਜੀ।
ਠੇਕੇਦਾਰ ਛੇਤੀ ਮੌਕੇ 'ਤੇ ਕੰਮ ਹੁੰਦਾ ਹੀ ਓਵਰ ਹੈ ਜੀ ਠੇਕੇਦਾਰ ਕੋਲ, ਉਹ ਟਾਈਮ ਛੇਤੀ ਮੌਕੇ 'ਤੇ ਆਉਂਦਾ ਨਹੀਂ, ਅਤੇ ਉੱਥੇ ਫਿਰ ਅਸੀਂ ਡੀਲ ਕਰ ਲੈਂਦੇ ਹਾਂ।
ਸਹੀ ਗੱਲ ਹੈ ਜੀ।
ਉੱਥੇ ਫਾਇਦਾ ਕੀ ਹੁੰਦਾ, ਨਕਸ਼ੇ 'ਤੇ ਪਹਿਲਾਂ ਸਾਥੋਂ ਤਿਆਰ ਕਰਾ ਲਿਆ, ਨਕਸ਼ੇ ਦੇ ਅਸੀਂ ਪੈਸੇ ਜ਼ਰੂਰ ਲੈਂਦੇ ਹਾਂ, ਅਤੇ ਬਾਅਦ ਜਦੋਂ ਸਾਡੇ ਨਾਲ ਡੀਲ ਹੋ ਜਾਂਦੀ ਉਹ ਨਕਸ਼ੇ ਦੇ ਪੈਸੇ ਅਸੀਂ ਫਰੀ ਕਰ ਦਿੰਦੇ ਹਾਂ।
ਹੂੰ ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ। ਨਕਸ਼ਾ ਫ੍ਰੀ ਕਰ ਦਿੰਦੇ ਹੋ ਅਗਲੇ ਦਾ।
ਹਾਂ, ਜਦੋਂ ਸਾਡਾ ਕੋਠੀ ਦਾ ਕੰਮ ਸ਼ੁਰੂ ਹੋ ਜਾਂਦਾ ਹੈਗਾ।
ਠੀਕ ਹੈ ਜੀ।
ਹਾਂ,
ਲੈ ਵੀ ਤੁਹਾਨੂੰ ਆਪਾਂ ਦਿਖਾਉਣੇ ਹੈਗੇ ਵੀ ਬਾਈ ਜੀ ਕਿੱਦਾਂ ਕਿੱਦਾਂ ਦੇ ਨਕਸ਼ੇ ਜਿਹੜੇ ਤਿਆਰ ਕਰੇ ਹੋਏ ਨੇ। ਬਣੇ ਰਹੋ ਵੀਡੀਓ ਦੇ ਵਿੱਚ। ਦਿਖਾਓ ਬਾਈ ਜੀ।
ਲਓ ਜੀ,
ਇਹ ਕਿਵੇਂ ਹੈ ਜੀ, ਦੱਸੋ ਇਹਦੇ ਬਾਰੇ ਜੀ।
ਇਹ ਹਵੇਲੀ ਤਿਆਰ ਕਰ ਰਿਹਾ ਜੀ ਮੈਂ।
ਅੱਛਾ ਜੀ, ਹਵੇਲੀ ਤਿਆਰ ਹੋ ਰਹੀ ਹੈ ਜੀ।
ਹਾਂਜੀ ਹਾਂ ਫਿਰ।
ਐਦਾਂ ਮਾਡਲ ਤਿਆਰ ਕਰ ਦਿੰਦੇ ਹੋ ਜਾਣੀ ਕਿ ਤੁਸੀਂ ਪਹਿਲਾਂ ਜੀ?
ਹਾਂਜੀ ਹਾਂ, ਇਹਦੀ ਫਿਨਿਸ਼ਿੰਗ ਹਜੇ ਦੇਣੀ ਆ ਆਪਾਂ, ਮੰਨ ਲਓ ਚੱਲ ਰਿਹਾ ਜੀ ਕੰਮ, ਤਿਆਰ ਹੋ ਰਹੀ ਹੈ ਜੀ ਇਹ।
ਹਾਂਜੀ। ਹੂੰ। ਠੀਕ ਹੈ ਜੀ।
ਹਾਂ।
ਲੈ ਵੀ ਦੇਖੋ ਮਿੱਤਰੋ, ਜਾਣੀ ਕਿ ਜੇ ਤੁਸੀਂ ਥ੍ਰੀ ਡੀ ਮਾਡਲ ਵੀ ਇੱਦਾਂ ਕਰਕੇ ਨਾ ਰੈਡੀ ਕਰਵਾਉਣਾ, ਥ੍ਰੀ ਡੀ ਮਾਡਲ ਹੈ ਜੀ ਕਿ ਕਿਵੇਂ, ਕੀ ਗੱਲਬਾਤ ਹੁੰਦੀ ਹੈ ਜੀ?
ਹਾਂ, ਥ੍ਰੀ ਡੀ ਐਲੀਵੇਸ਼ਨ ਕਹਿ ਦਿੰਦੇ ਜਿਹਨੂੰ ਆਪਾਂ, ਜਿਹੜੀ ਆਪਣੀ ਕੋਠੀ ਦੀ ਲੁੱਕ ਆਉਣੀ ਹੁੰਦੀ ਹੈ, ਇਹਨੂੰ ਦੇਖ ਕੇ ਆਉਣੀ ਹੈ ਜੀ, ਵੀ ਸਾਡੀ ਕੋਠੀ ਕਿੱਦਾਂ ਦੀ ਦਿਖ ਰਹੀ ਹੈ ਅੱਗਿਓਂ ਪਿੱਛੋਂ ਸਾਈਡਾਂ ਤੋਂ।
ਐਲੀਵੇਸ਼ਨ ਹੈ ਜੀ। ਠੀਕ ਹੈ ਜੀ। ਹੂੰ।
ਇਹ ਜਿਵੇਂ ਹੁਣ ਮੰਨ ਲਾ ਕੋਈ ਆਉਂਦਾ, ਸਾਨੂੰ ਆਹ ਪਸੰਦ ਹੈ, ਆਹ ਚੀਜ਼ ਲਾ ਕੇ ਦਿਓ, ਉਹ ਚੀਜ਼ ਲਾ ਕੇ ਦਿਓ, ਉਵੇਂ ਲੱਗਦੀ ਹੈ ਜੀ ਫਿਰ।
ਠੀਕ ਹੈ। ਠੀਕ ਹੈ ਜੀ। ਲੈ ਮਿੱਤਰੋ ਦੇਖੋ।
ਹੁਣ ਆਹ ਤੁਸੀਂ ਕੁਆਲਿਟੀ ਦੇਖ ਸਕਦੇ ਹੋ, ਪਾਵੇ ਲਾਏ ਨੇ ਜੀ, ਅਤੇ ਫਿਨਿਸ਼ਿੰਗ ਦੇਖ ਸਕਦੇ ਹੋ।
ਹੂੰ ਹੂੰ। ਸਹੀ ਗੱਲ ਹੈ ਜੀ। ਹੋਰ ਦਿਖਾਓ ਇਸ ਤੋਂ ਬਾਅਦ ਜੀ। ਲੈ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਦਿਖਾਉਣਾ ਹੈ ਕਿ ਦੋ ਭਾਈਆਂ ਦੀਆਂ ਕੋਠੀਆਂ ਇਕੱਠੀਆਂ ਇੱਕੋ ਜਿਹੀਆਂ। ਦਿਖਾਓ ਬਾਈ ਜੀ।
ਦੇਖੋ ਜੀ,
ਦੇਖ ਸਕਦੇ ਹੋ ਬਈ, ਦੋ ਕੋਠੀਆਂ ਨੇ ਇੱਕੋ ਜਿਹੀਆਂ ਨਾ ਬਾਈ।
ਇੱਕੋ ਜਿਹੀਆਂ ਨੇ ਬਾਈ ਜੀ ਇਹ।
ਕਿੱਥੇ ਬਣੀਆਂ ਨੇ ਜੀ ਇਹ, ਜਾਂ ਫਿਰ ਅੱਜ ਬਣਾਉਣੀਆਂ ਨੇ?
ਇਹ ਬਣ ਰਹੀਆਂ ਨੇ ਵੀਰੇ ਲਹਿਰੇ ਗਾਗੇ ਲਵੇ।
ਠੀਕ ਹੈ ਜੀ।
ਹਾਂ, ਦੋ ਭਾਈ ਨੇ ਐਨ ਆਰ ਆਈ ਨੇ, ਇੱਕ ਉਰੀ ਰਹਿੰਦਾ ਬ੍ਰਦਰ, ਇੱਕ ਬਾਹਰ ਨੇ।
ਹੂੰ
ਉਹ ਕਹਿੰਦੇ ਸਾਨੂੰ ਸਾਡਾ ਪਿਆਰ ਇੱਕੋ ਜਿਹਾ ਹੈਗਾ, ਤਾਂ ਸਾਡੀਆਂ ਕੋਠੀਆਂ ਵੀ ਇੱਕੋ ਜਿਹੀਆਂ ਦਿਖਣੀਆਂ ਚਾਹੀਦੀਆਂ ਨੇ।
ਹੂੰ। ਠੀਕ ਆ।
ਹਾਂ,
ਖੇਤ ਦੇ ਵਿੱਚ ਬਣਿਆ ਹੋਣਾ ਨਾ ਇੱਕੋ ਜਿਹਾ।
ਵਾਹਣ 'ਚ ਹੈ ਵੀਰੇ ਇਹ।
ਹੂੰ। ਲੈ ਵੀ ਹੁਣ ਆਪਾਂ ਵਿੱਚ ਹੋਰ ਦਿਖਾਈ ਚੱਲਾਂਗੇ, ਨਾਲ ਦੀ ਨਾਲ ਤੁਸੀਂ ਦੇਖੀ ਚੱਲਿਓ।
ਇਹ ਦੇਖ ਸਕਦੇ ਹੋ।
ਬਹੁਤ ਸੋਹਣੇ ਸੋਹਣੇ ਮਾਡਲ ਜਿਹੜੇ ਬਾਈ ਜੀ ਰੈਡੀ ਕਰ ਦਿੰਦੇ ਨੇ, ਯਾਨੀ ਕਿ
ਜਿਵੇਂ ਦਾ ਕਹੋਗੇ ਜੀ ਉੱਦਾਂ ਦਾ ਕੰਮ ਹੋ ਜਾਊਗਾ, ਕੋਈ ਉਹਦੀ ਗੱਲ ਹੀ ਨਹੀਂ ਹੈਗੀ।
ਹਾਂ। ਠੀਕ ਹੈ ਜੀ। ਜਿੱਦਾਂ ਦਾ ਮਰਜ਼ੀ ਤਿਆਰ ਕਰਵਾ ਲਈਏ ਜੀ, ਯਾਨੀ ਕਿ ਆਪਾਂ ਉੱਦਾਂ ਦਾ ਕਰ ਦੋਗੇ।
ਹਾਂ, ਕਿਸੇ ਨੇ ਚਾਹੁੰਦਾ ਹੈਗਾ ਵੀ ਸਾਨੂੰ ਆਹ ਹੱਟ ਪਿੱਛੇ ਕਰ ਦਿਓ, ਅੱਗੇ ਕਰ ਦਿਓ, ਜਾਂ ਆਹ ਆਰਕ ਸਾਨੂੰ ਅੱਗੇ ਪਿੱਛੇ ਕਰ ਦਿਓ, ਤਾਂ ਹੋ ਜੂਗੀ ਜੀ ਉਹ, ਜਿਵੇਂ ਤੁਹਾਨੂੰ ਚਾਹੀਦੀ ਹੈ।
ਹੂੰ ਹੂੰ ਹੂੰ। ਹੋ ਜੂਗੀ ਜੀ। ਠੀਕ ਹੈ ਜੀ।
ਜਿਹੋ ਜਿਹਾ ਡਿਜ਼ਾਇਨ ਕਹੋਗੇ ਉਹੋ ਜਿਹਾ ਬਣ ਜੂਗਾ। ਜਿੱਥੇ ਪਾਵੇ ਕਹੋਗੇ ਪਾਵੇ ਲੱਗ ਜਾਣਗੇ ਜੀ, ਜਿੱਥੇ ਕੁਛ ਵੀ ਕਹੋਗੇ, ਰੂਫਿੰਗ ਸ਼ੀਟ ਲਾਉਣੀ ਆ ਰੂਫਿੰਗ ਸ਼ੀਟ ਲੱਗ ਜੂਗਾ।
ਹੂੰ।
ਦੇਖੋ, ਸਾਰੀਆਂ ਚੀਜ਼ਾਂ ਮੈਂ ਆਪਦੇ ਹੱਥੀਂ ਕੰਮ ਕਰਦਾ।
ਠੀਕ ਹੈ ਜੀ। ਠੀਕ ਹੈ ਜੀ। ਪੇਂਡੂ ਇਲਾਕੇ ਵਾਲੀਆਂ ਕੋਠੇ ਵੀ ਆਪਾਂ ਤਿਆਰ ਕਰੀਆਂ ਨੇ ਕਦੇ ਵੀ ਕੋਈ ਕਿਸੇ ਦਾ ਹੁੰਦਾ ਜੀ ਅਲੱਗ ਟੇਸਟ ਹੁੰਦਾ ਕਿਸੇ ਦਾ, ਵੀ ਆਪਾਂ ਨੂੰ ਦੇਸੀ ਲੁੱਕ ਚਾਹੀਦੀ ਹੈ ਕੋਈ ਇੱਦਾਂ ਦੀ, ਉੱਦਾਂ ਦਾ ਵੀ ਹੋ ਜਾਊਗਾ ਜੀ?
ਹਾਂਜੀ ਹਾਂ, ਬਸ ਗੱਲ ਤਾਂ ਹੁੰਦਾ ਦੱਸਣ ਦਾ ਜ਼ਰੀਆ ਜੀ, ਜਿੱਦਾਂ ਉਹ ਸਮਝਾਉਣਗੇ ਉੱਦਾਂ ਦੇ ਕੰਮ ਹੋ ਜੂਗਾ ਜੀ ਸਾਰਾ।
ਹੂੰ ਹੂੰ। ਉੱਦਾਂ ਦਾ ਕੰਮ ਹੋ ਜਾਊਗਾ।
ਹਾਂਜੀ ਹਾਂ।
ਠੀਕ ਹੈ ਜੀ। ਆਈਏ ਕਿੱਥੇ ਬਾਈ ਜੀ ਜੇ ਆਉਣਾ ਹੋਵੇ? ਮੈਂ ਹੁਣ ਅੱਜ ਆਪਾਂ ਪਿੰਡ 'ਤੇ ਗੱਲਬਾਤ ਕਰੀਏ ਜੀ।
ਆਪਣਾ ਸੰਗਰੂਰ ਜ਼ਿਲ੍ਹਾ ਜੀ, ਸੰਗਰੂਰ ਜ਼ਿਲ੍ਹੇ ਦੇ ਵਿੱਚ ਆਪਾਂ ਨਾਨਕੇ ਚੌਂਕ ਦੇ ਲਵੇ ਮੰਗਵਾਲ ਪਿੰਡ ਹੈ, ਉਸ ਮੇਨ ਰੋਡ 'ਤੇ ਆਪਣਾ ਦਫ਼ਤਰ ਹੈ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਠੀਕ ਹੈ। ਲੈ ਵੀ ਮਿੱਤਰੋ, ਬਾਕੀ ਸਕਰੀਨ ਦੇ ਉੱਤੇ ਨੰਬਰ ਹੈਗਾ ਵੀ ਜੇ ਤੁਸੀਂ ਕੋਈ ਵੀ ਕੰਮ ਕਰਵਾਉਣਾ ਹੋਵੇ ਵਿਦ ਮਟੀਰੀਅਲ, ਯਾਨੀ ਕਿ ਤੁਹਾਨੂੰ ਆਉਣ ਦੀ ਵੀ ਲੋੜ ਨਹੀਂ ਹੈਗੀ, ਆਉਣ ਦੀ ਵੀ ਲੋੜ ਨਹੀਂ ਹੈਗੀ, ਕੰਮ ਪਰ ਤੁਹਾਡਾ ਹੋਊਗਾ ਇੱਕ ਨੰਬਰ।
ਹਾਂਜੀ ਹਾਂ।
ਇਹ ਗੱਲਬਾਤ ਨਹੀਂ ਹੋਊਗੀ ਵੀ ਤੁਸੀਂ ਇੱਥੇ ਹੈ ਨਹੀਂ ਗੇ ਤੇ ਤੁਹਾਡਾ ਕੰਮ ਕਰਾਂਗੇ ਮਾੜਾ, ਉਹ ਗੱਲਬਾਤ ਨਹੀਂ ਹੋਊਗੀ ਨਾ ਬਾਈ ਜੀ।
ਹਾਂ ਹਾਂ, ਕਈਆਂ ਦੇ ਮਨ 'ਚ ਹੁੰਦਾ ਵੀ ਅਸੀਂ ਸਵੇਰੇ ਸ਼ਾਮ ਆਪਦਾ ਕੰਮ ਦੇਖੀਏ, ਤਾਂ ਉਹਨਾਂ ਨੂੰ ਆਪਾਂ ਸੀ ਸੀ ਟੀ ਵੀ ਲਾ ਕੇ ਦੇ ਦਾਂਗੇ।
ਹੂੰ। ਠੀਕ ਹੈ ਜੀ।
ਹਾਂ, ਸਵੇਰੇ ਸ਼ਾਮ ਆਪਦਾ ਕੰਮ ਦੇਖ ਸਕਦੇ ਨੇ, ਸਮਾਨ ਉਤਰਦਾ ਦੇਖ ਸਕਦੇ ਨੇ, ਕਿਹੋ ਜਿਹਾ ਸਮਾਨ ਆ ਰਿਹਾ, ਕਿਹੋ ਜਿਹਾ ਕੰਮ ਹੋ ਰਿਹਾ, ਮੇਰੇ ਵੱਲੋਂ ਅੱਖਾਂ ਸਾਰੀਆਂ ਦੇਖ ਸਕਦੇ ਨੇ ਵੀ ਅੱਖਾਂ ਰਾਹੀਂ ਕੀ ਕੰਮ ਹੋ ਰਿਹਾ, ਕੀ ਨਹੀਂ ਹੋ ਰਿਹਾ।
ਉਹ ਵੀ ਕੰਮ ਹੋ ਜਾਂਦਾ। ਹੂੰ ਹੂੰ ਕੀ ਕੰਮ ਹੋ ਰਿਹਾ। ਲੈ ਮਿੱਤਰੋ, ਯਾਨੀ ਕਿ ਐਡੀ ਵੱਡੀ ਗਾਰੰਟੀ ਹੈਗੀ। ਬਾਕੀ ਬਾਈ ਸਕਰੀਨ ਦੇ ਉੱਤੇ ਨੰਬਰ ਹੈਗਾ, ਜੇ ਕਿਸੇ ਵੀ ਮੇਰੇ ਵੀਰ ਨੇ, ਕਿਸੇ ਵੀ ਮੇਰੇ ਵੀਰ ਬਿਨਾਂ ਬਾਹਰਲੇ ਨੇ ਨਾ, ਤੁਸੀਂ ਕੋਈ ਵੀ ਕੋਠੀ ਤਿਆਰ ਕਰਵਾਉਣੀ ਹੋਵੇ, ਘਰ ਤਿਆਰ ਕਰਨਾ ਹੋਵੇ, ਤਾਂ ਸਕਰੀਨ ਦੇ ਉੱਤੇ ਨੰਬਰ ਹੈਗਾ, ਵੀਰ ਨਾਲ ਤੁਸੀਂ ਕਾਲ ਕਰਕੇ ਅਪੁਆਇੰਟਮੈਂਟ ਜਿਹੜੀ ਬੁੱਕ ਕਰ ਸਕਦੇ ਹੋ। ਠੀਕ ਹੈ ਬਾਈ ਜੀ, ਧੰਨਵਾਦ ਬਾਈ, ਧੰਨਵਾਦ।
ਠੀਕ ਹੈ ਜੀ, ਠੀਕ।